ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਕੋਰੋਟਾਣਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਇੱਕ ਸੂਈ ਸਵਾਈ ਗਾਂ ਬਾਈ ਦੀ ਸੇਲ ਆ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜਗਮੋਹਨ ਸਿੰਘ, ਪਿੰਡ ਪਿੰਡ ਫਤਿਹਗੜ੍ਹ ਕੋਰੋਟਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਵੀਰੇ।
ਠੀਕ ਆ ਬਾਈ, ਜਿਹੜੀ ਆਪਾਂ ਪਹਿਲਾਂ ਗਾਂ ਦੀ ਵੀਡੀਓ ਪਾਈ ਵਹਿ ਗਈ ਸੀ?
ਬਹੁਤ ਵਧੀਆ ਵੀਰੇ, ਪਹਿਲੇ ਫੋਨ ਤੇ ਜੀ।
ਠੀਕ ਹੈ। ਤੇ ਬਾਈ ਇਹਦੀ ਕੀ ਡਿਟੇਲ ਆ? ਕਿੰਨਵਾਂ ਸੂਈ ਆ ਬਾਈ ਇਹ?
ਦੂਜਾ ਸੂਈ ਹੈ ਵੀਰੇ।
ਠੀਕ ਆ ਬਾਈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਰੇ ਅੱਜ ਇਹਨੂੰ ਮੰਨ ਕੇ ਚੱਲੋ ਤੇਰ੍ਹਵਾਂ ਦਿਨ ਆ ਜੀ।
ਬੱਚਾ ਕੀ ਹੈ ਜੀ?
ਬੱਚਾ ਜੀ ਮਗਰ ਵੀਰੇ।
ਮਗਰ ਬੱਚਾ। ਜਿਹੜਾ ਬਾਈ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਆ?
ਤੇਰਾਂ ਕਿਲੋ ਆ, ਸੌਰੀ ਪੰਦਰਾਂ ਕਿਲੋ ਆ ਜੀ।
ਪੰਦਰਾਂ ਕਿਲੋ ਜੋਕ ਕੇ ਦੇ ਦਾਂਗੇ।
ਜੋਖ ਕੇ ਵੀਰੇ, ਕੰਡੇ ਤੇ ਚੜਾ ਕੇ।
ਥਣਾਂ ਦੀ ਓਕੇ ਆ ਬਾਈ?
ਸਾਰਾ ਕੁਝ ਓਕੇ ਵੀਰੇ, ਡਨ।
ਠੀਕ, ਕੋਈ ਭੂਰ ਛਿੱਟਾ ਨਹੀਂ? ਸੀਲ ਸਲੱਗ ਵੀ ਪੂਰੀ ਹੈ ਜੀ?
ਜਮਾ ਨਹੀਂ ਵੀਰੇ। ਮੈਂ ਨਾ ਪੂਰੀ ਹੈ ਜੀ।
ਤੋਰ ਕੇ ਦਿਖਾ ਦੀ ਬਾਈ। ਵੀਡੀਓ ਬਣਾਉਣ ਦਾ ਸਮਾਂ ਚੈੱਕ ਕਰ ਲਓ ਜੀ, ਇੱਕ ਵੱਜ ਕੇ ਸੰਤਾਲੀ ਮਿੰਟ ਹੋ ਗਿਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀਗਾ। ਮਗਰ ਬੱਚਾ ਵੱਛਾ ਏ ਜੀ। ਜਿਹੜਾ ਨੈਟ ਦੁੱਧ ਤਿਆਰ ਆ ਉਹ ਪੰਦਰਾਂ ਕਿਲੋ ਆ, ਬਾਕੀ ਕਰਮ ਵਾਲੀ ਦਾ ਦੁੱਧ ਮੱਝਾਂ ਵਰਗਾ ਹੀ ਹੋਊ ਕਿਉਂਕਿ ਕ੍ਰੋਸ 'ਚ ਪੈਂਦੀ ਆ, ਜਰਸੀ ਕ੍ਰੋਸ ਪੈ ਜਾਂਦੀ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚੁਆਈ ਵਾਲੇ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ ਆ। ਚਾਰੇ ਥਣ ਜੀ ਦੇਖ ਸਕਦੇ ਹੋ, ਸੋਹਣਾ ਹਵਾਨਾ, ਬਾਕੀ ਵਲ ਢਿੱਲਾਂ ਬਹੁਤ ਨੇ, ਸ਼ਾਮ ਤੱਕ ਹਵਾਨਾ ਹੋਰ ਵੀ ਭਰ ਲੈਣਾ ਜੀ। ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਕੰਡੇ ਵਾਲਾ ਤਿਆਰ ਹੋਊਗਾ, ਤਸੱਲੀ ਤੁਸੀਂ ਕਰਨੀ ਆ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ ਛੇ ਚੋ ਲਿਓ ਜੀ। ਮੁੱਲ ਬਾਈ ਇਹਦਾ?
ਮੁੱਲ ਇਹਦਾ ਬਿਆਲੀ ਹਜ਼ਾਰ ਰੁਪਈਆ ਵੀਰੇ।
ਹੋ ਜੂ ਮਾਨਤਾਨ ਜੀ?
ਹਾਂ, ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਮੁੱਲ ਇਹਦਾ ਬਿਆਲੀ ਹਜ਼ਾਰ ਰੁਪਈਆ ਬਾਈ ਕਰਦੇ ਆ, ਬਾਕੀ ਮਾਣ ਤਾਣ ਹੋ ਜਾਊਗਾ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।